ਕੌਣ ਸਮਝਾਵੇ ਜੀ ਇਹ ਗੱਲਾਂ? ਤਲੀਆਂ ਚੀਜ਼ਾਂ ਖਾ ਖਾ ਕੇ ਅੰਦਰ ਗੱਲ ਜਾ ਕੁਝ ਨਹੀਂ ਰਹੀ। ਮੈਨੂੰ ਯਾਦ ਹੈ ਨਿਊਜ਼ੀਲੈਂਡ ਨਾ ਇੱਕ ਦਿਨ ਇੱਕ ਗੋਰਾ, ਦਿਨ ਦਾ ਟਾਈਮ ਸੀ, ਐਤਵਾਰ ਦਾ ਦਿਨ ਸੀ। ਐਤਵਾਰ ਦੇ ਦਿਨ ਆਮ ਕਰਕੇ ਸਾਡੇ ਲੰਗਰਾਂ ਵਿੱਚ ਜਿਹੜੀ ਥਾਲੀਆਂ ਵਿੱਚ ਜੂਠ ਹੁੰਦੀ ਹੈ ਉਹ ਵੱਧ ਜਾਂਦੀ ਹੈ, ਤੇ ਅਗਲੇ ਦਿਨ ਕਿਤੇ ਨਾ ਕਿਤੇ ਵੀ ਸੁੱਟਣ ਦੀ ਬਜਾਏ ਉਹਨੇ ਸੂਰ ਰੱਖੇ ਸਨ, ਉਹਨੇ ਜਾਨਵਰ ਰੱਖੇ ਸਨ, ਉਹ ਲੈਣ ਗੁਰਦੁਆਰੇ ਆਇਆ ਤੇ ਗੁਰਦੁਆਰੇ ਜਿਹੜੇ ਸੇਵਾਦਾਰ ਸਨ ਉਹ ਕਹਿੰਦੇ ਆਓ ਜੀ, ਉਹਨੂੰ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਦਿੱਤੀ, ਫਿਰ ਇੱਕ ਬ੍ਰੈਡ ਪਕੌੜਾ ਦਿੱਤਾ, ਖਾ ਕੇ ਉਹਨੂੰ ਫਿਰ ਆਂਦੇ ਬ੍ਰੇਕਫਾਸਟ ਕਰ ਲਈਏ ਆਪਾਂ। ਉਹ ਕਿਉਂ ਆਂਦਾ ਜੇ ਬ੍ਰੇਕਫਾਸਟ ਬਾਕੀ? ਉਹ ਹੱਸ ਕੇ ਪਤਾ ਕੀ ਆਂਦਾ, ਵੈਸੇ ਪੁਰਾਣਾ ਸੀ, ਬਜ਼ੁਰਗ ਬੜਾ ਸੀ, ਉਹਨੇ ਪੁਰਾਣੀ ਹਿਸਟਰੀ ਪੜ੍ਹੀ ਸੀ ਸਿੱਖਾਂ ਦੀ। ਆਂਦਾ ਮੈਨੂੰ ਹੁਣ ਸਮਝ ਲੱਗਾ ਵੀ ਅਸੀਂ ਇੰਨਾ ਸਮਾਂ ਇੰਡੀਆ ਤੇ ਰਾਜ ਕਿਵੇਂ ਕੀਤਾ। ਆਂਦਾ ਇੰਨੀਆਂ ਤਲੀਆਂ ਚੀਜ਼ਾਂ ਖਾ ਕੇ ਕਹਿੰਦਾ ਦਿਮਾਗ ਕਿੱਥੋਂ ਚੱਲ ਪਾਏਗਾ। ਗੁੱਸਾ ਨਾ ਮਨਾਇਓ ਗੁਰੂ ਕੇ ਸਿੱਖੋ, ਅੱਜ ਸਾਡਾ ਜ਼ੋਰ ਲੰਗਰਾਂ ਤੇ ਲੱਗਾ ਹੈ, ਕਿਸੇ ਨੂੰ ਸਮਝਾ ਕੇ ਵੇਖ ਲਓ, ਸਮਝਣ ਨੂੰ ਤਿਆਰ ਨਹੀਂ। ਹੋਲੇ ਮਹੱਲੇ ਦਾ ਹੋਏਗਾ, ਥਾਂ ਥਾਂ ਤੇ ਲੰਗਰ ਲੱਗੇ ਹੋਣਗੇ। ਅੱਜ ਕਿਸੇ ਦਾ ਬੱਚਾ ਪੜ੍ਹਾਉਣਾ ਹੋਵੇ ਨਾ, ਕਿਸੇ ਨੂੰ ਕਹੋ ਵੀ ਆ ਭਾਈ ਆਪਣਾ ਕਿਸੇ ਗਰੀਬ ਦਾ, ਜੇ ਤੇਰਾ ਪੁੱਤ ਚੰਗੇ ਸਕੂਲ 'ਚ ਪੜ੍ਹਦਾ, ਆ ਭਾਈ ਦੋ ਬੱਚੇ ਲੈ ਗਰੀਬਾਂ ਦੇ ਪੜ੍ਹਾ ਇਹਨਾਂ ਨੂੰ, ਇੰਜੀਨੀਅਰ ਡਾਕਟਰ ਬਣਾ, ਉਹਦੇ ਲਈ ਪੈਸਾ ਨਹੀਂ, ਲੰਗਰ ਲਈ ਭਾਵੇਂ ਪੰਜ ਲੱਖ ਲਵਾ ਦਿਓ, ਦੇਣ ਨੂੰ ਤਿਆਰ। ਖਾ ਖਾ ਕੇ ਹੁਣ ਸਵੇਰੇ ਬੰਦੇ ਨੇ ਬ੍ਰੇਕਫਾਸਟ ਕੀਤਾ ਹੋਵੇ ਨਾ ਚੰਗੀ ਤਰ੍ਹਾਂ, ਸ਼ਾਮ ਤੱਕ ਰੋਟੀ ਨਾ ਮਿਲੇ ਤੇ ਸਰ ਜਾਂਦਾ। ਥਾਂ ਥਾਂ ਤੇ ਅੱਧੇ ਅੱਧੇ, ਤੁਸੀਂ ਸੁਰਤ ਪੰਜਾਬ ਵੱਲ ਖੜੋ ਨਾ, ਅੱਧੇ ਅੱਧੇ ਕਿੱਲੇ ਤੇ ਲੰਗਰ, ਦੋ ਦੋ ਕਿੱਲਿਆਂ ਤੇ ਲੰਗਰ, ਕੋਈ ਰੌਹ, ਕੋਈ ਜਲੇਬੀਆਂ ਕੱਢ ਕੇ ਬੈਠਾ ਹੈ, ਕੋਈ ਪਕੌੜੇ ਕੱਢ ਕੇ ਬੈਠਾ ਹੈ, ਕੋਈ ਮੱਕੀ ਦੀਆਂ ਰੋਟੀਆਂ, ਕੋਈ ਸਾਗ ਬਣਾ ਕੇ ਬੈਠਾ ਹੈ। ਤੇ ਬਣਾ ਕੇ ਕਿਹਨਾਂ ਲਈ ਬੈਠਾ ਹੈ ਜੀ? ਆਹ ਹੋਲੇ ਮਹੱਲੇ ਦੀ ਗੱਲ ਹੈ। ਅਸੀਂ ਜਗਰਾਉਂ ਦੇ ਲਾਗਿਓਂ ਸਮਾਗਮ ਕਰਕੇ ਮੋਗੇ ਤੋਂ ਲੁਧਿਆਣੇ ਆ ਰਹੇ ਸੀ, ਸਾਡੇ ਅੱਗੇ ਇੱਕ ਟਰਾਲੀ ਜਾ ਰਹੀ ਹੈ। ਟਰਾਲੀ ਵਿੱਚ ਨੌਜਵਾਨ ਬਜ਼ੁਰਗ ਲੱਤਾਂ ਲਮਕਾ ਕੇ ਬੈਠੇ ਨੇ ਤੇ ਅੰਦਰ ਨੌਜਵਾਨ ਤਾਸ਼ ਖੇਡ ਰਹੇ ਨੇ ਟਰਾਲੀ ਦੇ ਵਿੱਚ, ਤੇ ਟਰਾਲੀ ਹੋਲਾ ਮਹੱਲੇ ਅਨੰਦਪੁਰ ਸਾਹਿਬ ਜਾ ਰਹੀ ਹੈ। ਮੈਂ ਡਰਾਈਵਰ ਨੂੰ ਕਿਹਾ ਗੱਡੀ ਮਾੜੀ ਜਿਹੀ ਨਾਲ ਲਾ, ਕੋਈ ਟਰਾਲੀ ਹੁਣ ਕਿੰਨੀ ਕੁ ਸਪੀਡ ਤੇ, ਵੀਹ ਤੀਹ ਦੀ ਸਪੀਡ, ਮੈਂ ਗੱਡੀ ਮਾੜੀ ਜਿਹੀ ਨਾਲ ਲਾ, ਮੈਂ ਇਹਨਾਂ ਨੂੰ ਕੁਝ ਕਹਿਣਾ। ਮੈਂ ਸਿੱਧਾ ਠਾਂ ਕਰਕੇ ਫਤਿਹ ਬੁਲਾਈ ਟਰਾਲੀ ਵਾਲੇ, ਮੈਂ ਕਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਬਜ਼ੁਰਗੋ ਕਿੱਥੇ ਚਲੇ ਗਏ? ਕਹਿੰਦੇ ਹੋਲਾ ਮਹੱਲਾ ਅਨੰਦਪੁਰ ਸਾਹਿਬ। ਮੈਂ ਕਿਹਾ ਟਰਾਲੀ ਵਿੱਚ ਜਿਹੜੀਆਂ ਖੇਡਾਂ ਹੋ ਰਹੀਆਂ, ਜਾ ਕੇ ਗੁਰੂ ਸਾਹਿਬ ਨੂੰ ਲਿਖਾਉਣੀਆਂ ਨੇ ਵੀ ਕਿੰਨੀ ਵਾਰ ਖੇਡਦੇ ਆ ਰਾਜ। ਮੈਂ ਕਿਹਾ ਤੁਹਾਨੂੰ ਪਤਾ ਹੈ ਅੱਧੀ ਅੱਧੀ ਰਾਤ ਸੰਗਤਾਂ ਉੱਠ ਕੇ ਤੁਹਾਡੇ ਲਈ ਲੰਗਰ ਬਣਾ ਕੇ ਬੈਠੀਆਂ ਨੇ। ਕਿਸੇ ਨੇ ਮੱਕੀ ਦੀਆਂ ਰੋਟੀਆਂ ਲਾਈਆਂ, ਕਿਸੇ ਨੇ ਸਾਗ ਬਣਾਇਆ, ਕਿਸੇ ਨੇ ਰੌਹ ਦੀ ਖੀਰ ਬਣਾਈ ਹੈ। ਤੇ ਆ ਉਹ ਫੜ ਕੇ ਮੇਰੇ ਸਾਹਮਣੇ ਭੁਆ ਕੇ ਡੱਬੀ ਛੱਡ। ਇੱਕ ਬਜ਼ੁਰਗ ਬੋਲਿਆ ਭੁਆ ਕੇ ਡੱਬੀ ਪਰਾਂ ਮਾਰੀ, ਉਹ ਇੱਕ ਮਾਰੀ, ਇੱਕ ਡੱਬੀ ਹੋਰ ਹੋਣੀ ਉਹਨਾਂ ਕੋਲ ਤਾਸ਼ ਦੀ, ਮੇਰੇ ਸਾਹਮਣੇ ਤਾਂ ਮਾਰ ਦਿੱਤੀ ਡੱਬੀ ਚੁੱਕ ਕੇ ਪਰਾਂ ਮਾਰੀ ਭੁਆ ਕੇ। ਪਰ ਮੈਂ ਕਿਹਾ ਬਜ਼ੁਰਗੋ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਛ ਲੈਣ ਵੀ ਸੁੱਖੋ ਹੋਲੇ ਮਹੱਲੇ ਦੇ ਮੀਨਿੰਗ ਪਤਾ ਨੇ?
ਮੈਂ ਹੋਲੀ ਤੋਂ ਤੁਹਾਨੂੰ ਹੋਲਾ ਮਹੱਲਾ, ਹੋਲਾ ਮਹੱਲਾ ਪਹਿਲੀ ਵਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਿਸ ਡੇਟ ਨੂੰ ਮਨਾਇਆ ਗਿਆ ਸੀ? ਦੋ ਮਾਰਚ ਸਤਾਰਾਂ ਸੌ ਦੋ ਨੂੰ। ਜੇ ਤੁਹਾਨੂੰ ਗੁਰੂ ਸਾਹਿਬ ਡੇਟ ਹੀ ਪੁੱਛ ਲੈਣ, ਪਤਾ ਹੈ? ਬਜ਼ੁਰਗ ਮੇਰੇ ਚਿਹਰੇ ਵੱਲ ਵੇਖਣ, ਮੈਂ ਕਿਹਾ ਬਾਪੂ ਜੀ ਗੁੱਸਾ ਨਾ ਮੰਨਣਾ, ਮੈਂ ਤੁਹਾਡੀ ਕਮਿਊਨਿਟੀ ਨੂੰ ਨਹੀਂ ਲੈ ਰਿਹਾ। ਜਿਸ ਸਥਾਨ ਤੇ ਜਾ ਰਹੇ ਹਾਂ ਉਹਦੇ ਬਾਰੇ ਮਾੜਾ ਮੋੜ ਪਤਾ ਤੇ ਹੋਣਾ ਚਾਹੀਦਾ ਹੈ। ਅਸੀਂ ਖਾ ਲਿਆ, ਪੀ ਲਿਆ, ਲੰਗਰ ਛਕ ਲਿਆ, ਘਰਾਂ ਨੂੰ ਤੁਰ ਗਏ। ਸਾਧ ਸੰਗਤ ਜੀ, ਇਹ ਗੱਲਾਂ ਤਾਂਹੀਓ ਕਰਨੀਆਂ ਲੱਗਦੀਆਂ ਨੇ ਕਿ ਅਸੀਂ ਧਾਰਮਿਕ ਸਥਾਨਾਂ ਤੇ ਸਿੱਖਣ ਨਹੀਂ ਆਉਂਦੇ। ਸਾਡਾ ਇੱਕ ਸਿਸਟਮ ਹੈ ਬਣਿਆ, ਲੰਗਰ ਛਕਿਆ, ਗੋਲਕ ਵਿੱਚ ਦੋ ਚਾਰ ਪਾਏ, ਘੁੰਮ ਗਏ, ਪਰਕਰਮਾ ਕੀਤੀਆਂ, ਦੇਗ ਛਕੀ, ਘਰ ਨੂੰ ਚਲੇ ਗਏ। ਫਿਰ ਬੱਚੇ ਨੂੰ ਕਹਿੰਦੇ ਪੁੱਤ ਤੁਸੀਂ ਵੀ ਗੁਰਦੁਆਰੇ ਚਲੋ। ਉਹ ਅੱਗੇ ਸਵਾਲ ਕਰਦੇ ਨੇ, ਤੁਹਾਨੂੰ ਕਿੰਨੇ ਸਾਲ ਹੋ ਗਏ ਜਾਂਦੇ ਆ? ਅਸੀਂ ਕਿਹਾ ਤੀਹ ਸਾਲ। ਕਹਿੰਦੇ ਜੋ ਤੀਹਾਂ ਸਾਲਾਂ ਤੁਸੀਂ ਸਿੱਖਿਆ ਸਾਨੂੰ ਸਿਖਾ ਦਿਓ। ਆਖੋ ਸਤਨਾਮ। ਰਾਗੀ ਢਾਡੀ ਪ੍ਰਚਾਰਕ ਬੋਲਦੇ ਨੇ, ਪਰ ਵਾਸਤਵ ਵਿੱਚ ਅਸੀਂ ਸਿੱਖਣ ਨਹੀਂ ਆਉਂਦੇ, ਆਉਂਦੇ ਹੀ ਨਹੀਂ। ਅਸੀਂ ਭਾਵਨਾ ਰੱਖੀ ਨਹੀਂ ਕਿ ਅਸੀਂ ਸਿੱਖਣਾ ਹੈ। ਜੇ ਸਿੱਖਣ ਦੀ ਭਾਵਨਾ ਲੈ ਕੇ ਆਉਂਦੇ, ਆਹ ਦਿਨ ਸਾਡੀ ਕੌਮ ਨੂੰ ਨਾ ਦੇਖਣੇ ਪੈਂਦੇ ਜਿਹੜੀ ਅੱਜ ਕੌਮ ਵੇਖ ਰਹੀ ਹੈ।